ਅਸੀਂ ਗੱਲ ਕਰਦੇ ਹਾਂ ਕਿ ਕਿਸਾਨ ਤਾਂ ਰਿਹਾ ਕਰਤੇ, ਇਹ ਕਿਸਾਨ ਕੋਈ ਪੋਲੇ ਪੈਰੀਂ ਨਹੀਂ ਰਿਹਾ ਕੀਤੇ। ਸਾਰਿਆਂ ਨੂੰ ਪਤਾ ਕਿ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਉਲੀਕਿਆ ਹੋਇਆ ਸੀਗਾ ਪਿਛਲੇ ਹਫ਼ਤੇ ਤੋਂ, ਤੇ ਸਰਕਾਰ ਤੇ ਜਿਹੜਾ ਬਹੁਤ ਵੱਡਾ ਦਬਾਅ ਬਣਿਆ ਪਿਆ ਸੀਗਾ। ਉਹਨਾਂ ਦੇ ਤੰਬੂਆਂ ਦੇ ਉੱਤੇ ਕਿਵੇਂ ਬੁਲਡੋਜ਼ਰ ਚਲਾਏ ਗਏ, ਉਹਨਾਂ ਦੀ ਵੱਡੀ ਪੱਧਰ ਤੇ ਭੰਨ ਤੋੜ ਕੀਤੀ ਗਈ, ਤੇ ਜਿਹੜਾ ਉੱਥੋਂ ਸਮਾਨ ਆ ਪੁਲਿਸ ਦੀ ਮਿਲੀ ਭੁਗਤ ਦੇ ਨਾਲ, ਸਰਕਾਰ ਦੇ ਐਮਐਲਏ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਉੱਥੋਂ ਵੱਡੀ ਪੱਧਰ ਤੇ ਚੋਰੀ ਹੋਇਆ। ਇਹ ਜਿਹੜੀਆਂ ਪੰਜਾਬ ਦੇ ਵਿੱਚ ਕੌਟਨ ਮਿੱਲਾਂ ਕਿੰਨੀਆਂ ਬੰਦ ਹੋਈਆਂ, ਉਹ ਕਿਸਾਨਾਂ ਦੇ ਧਰਨੇ ਲਾਉਣ ਨਾਲ ਨਹੀਂ ਬੰਦ ਹੋਈਆਂ ਮਾਨ ਸਾਹਿਬ। ਜਾਂ ਸਾਡੀਆਂ ਖੰਡ ਮਿੱਲਾਂ ਕਿੰਨੀਆਂ ਬੰਦ ਹੋਈਆਂ, ਇਹ ਕਿਸਾਨਾਂ ਦੇ ਧਰਨਿਆਂ ਨਾਲ ਨਹੀਂ ਬੰਦ ਹੋਈਆਂ, ਇਹ ਤੁਹਾਡੀਆਂ ਗਲਤ ਨੀਤੀਆਂ ਨਾਲ ਬੰਦ ਹੋਈਆਂ। ਇਹ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਹਾਡੀਆਂ ਨੀਤੀਆਂ ਸਹੀ ਹੋਣ ਤੇ ਕਿਸਾਨ ਧਰਨੇ ਨਾ ਲਾਉਣਗੇ।
ਜਿਹੜੇ ਹੁਣ ਸਾਡੇ ਆਗੂ ਛੱਡੇ ਆ, ਇਹ ਆਗੂ ਇਹਨਾਂ ਨੇ ਪੋਲੇ ਪੈਰੀਂ ਨਹੀਂ ਛੱਡੇ, ਇਹਨਾਂ ਦੀ ਹਿੱਕ ਤੇ ਧੌਣ ਤੇ ਗੋਡਾ ਰੱਖ ਕੇ ਫੇਰ ਆਗੂਆਂ ਨੂੰ ਰਿਹਾ ਕਰਾਇਆ ਵਿਆ। ਇਹ ਜੇ ਕਰਕੇ ਪੋਲੇ ਪੈਰੀਂ ਰੱਖੇ ਆ, ਇਹਨਾਂ ਨੇ ਡੱਲੇਵਾਲਾ ਛਾਉਣੀ ਬਣਾਤਾ। ਕੀ ਡੱਲੇਵਾਲੇ ਚ ਕੀ ਆ ਬਈ? ਸਾਡਾ ਆਗੂ ਤਾਂ ਉੱਥੇ ਫੜਿਆ ਹੋਇਆ ਵਿਆ। ਗਰਭਵਤੀ ਔਰਤਾਂ ਦੇ ਇਹਨਾਂ ਨੇ ਢਿੱਡਾਂ 'ਚ ਲੱਤਾਂ ਮਾਰੀਆਂ, ਕਿਹਨੇ ਮਾਰੀਆਂ? ਅਸੀਂ ਉਹ ਆਹਨੇ ਵੀ ਇਹ ਮਾਨ ਸਰਕਾਰ ਇੰਨੀ ਮਾੜੀ ਤੇ ਨਿਕੰਮੀ ਤੇ ਭ੍ਰਿਸ਼ਟ ਵੀ ਇਹਨਾਂ ਨੇ ਆਪਦੇ ਮੁਲਾਜ਼ਮ ਛੱਡ ਕੇ, ਕਿਉਂ ਮੁਲਾਜ਼ਮ ਸਾਡਾ ਤਾਂ ਹੈ ਹੀ ਨਹੀਂ, ਕਿਉਂ ਮੁਲਾਜ਼ਮ ਨੇ ਤੇ ਇਹਨਾਂ ਦੀ ਖਾਣੀ ਆ।
ਮਾਨ ਸਰਕਾਰ ਨੂੰ ਇਤਿਹਾਸ ਦੇ ਵਿੱਚ ਇਸ ਵਜ੍ਹਾ ਕਰਕੇ ਵੀ ਜਾਣਿਆ ਜਾਂਦਾ ਰਹੂਗਾ, ਕਿਉਂਕਿ ਇਸ ਸਰਕਾਰ ਨੇ ਇਹ ਵਾਅਦਾ ਕੀਤਾ ਸੀਗਾ ਕਿ ਸਾਡੀ ਸਰਕਾਰ ਦੇ ਦੌਰਾਨ ਜੇਕਰ ਸੱਤਾ ਦੇ ਵਿੱਚ ਅਸੀਂ ਆਏ ਤਾਂ ਪੰਜਾਬ ਦੇ ਵਿੱਚ ਕੋਈ ਧਰਨਾ ਜਿਹੜਾ ਉਹ ਲੱਗਣ ਨਹੀਂ ਦਿੱਤਾ ਜਾਊਗਾ। ਹੁਣ ਇਹ ਤਾਂ ਨਹੀਂ ਉਹਨਾਂ ਨੇ ਆਖਿਆ ਸੀਗਾ ਕਿ ਪਹਿਲਾਂ ਮੰਗਾਂ ਮਸਲੇ ਹੱਲ ਕਰ ਦਿੱਤੇ ਜਾਣਗੇ, ਫੇਰ ਕੋਈ ਧਰਨਾ ਨਹੀਂ ਲੱਗਣ ਦਿੱਤਾ ਜਾਊਗਾ, ਜਾਂ ਲੋੜ ਹੀ ਨਹੀਂ ਪਊਗੀ, ਬਿਨਾਂ ਮੰਗਾਂ ਮੰਨਿਆ ਲੋਕਾਂ ਨੇ ਕੁਝ ਮੰਗਣ ਤੋਂ ਪਹਿਲਾਂ ਹੀ ਸਾਰਾ ਕੁਝ ਦਿੱਤਾ ਜਾਊਗਾ। ਪਰ ਸਰਕਾਰ ਨੇ ਆ ਜਿਹੜਾ ਵੱਖਰੇ ਰਾਹ ਅਪਣਾਏ। ਪਿਛਲੇ ਸਮੇਂ ਦੇ ਦੌਰਾਨ ਆਪਾਂ ਦੇਖਿਆ ਹੈਗਾ, ਜਦੋਂ 5 ਤਰੀਕ ਦੇ ਐਕਸ਼ਨ ਦਾ ਐਲਾਨ ਕੀਤਾ ਐਸਕੇਐਮ ਵੱਲੋਂ, ਤਾਂ ਰਾਤੋਂ ਰਾਤ ਹੀ ਆ ਜਿਹੜੇ ਆਗੂ ਆ ਮੰਜਿਆਂ ਦੇ ਉੱਤੋਂ ਉਠਾ ਲਏ ਸੁੱਤੇ ਪਏ ਸੀ। ਤੇ ਇਸ ਤੋਂ ਬਾਅਦ ਆ ਜਿਹੜਾ ਜੋ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਆ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਪ੍ਰਦਰਸ਼ਨ ਚੱਲ ਰਿਹਾ ਸੀ ਪਿਛਲੇ ਲੰਬੇ ਸਮੇਂ ਤੋਂ, ਉਹ ਵੀ ਧੱਕੇ ਦੇ ਨਾਲ ਖਦੇੜ ਦਿੱਤਾ ਗਿਆ। ਤੇ ਖਬਰਾਂ ਇਹ ਵੀ ਨਿਕਲ ਕੇ ਆਈਆਂ ਕਿ ਜਿਹੜੀਆਂ ਉੱਥੋਂ ਟਰਾਲੀਆਂ ਚੋਰੀ ਹੋਈਆਂ ਸੀਗੀਆਂ, ਉਹ ਵੀ ਕਈ ਵਿਧਾਇਕਾਂ ਦੇ ਘਰਾਂ ਦੇ ਵਿੱਚੋਂ ਮਿਲੀਆਂ। ਭਾਵੇਂ ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰ ਸਕਦੇ ਵੀ ਕਿੰਨ੍ਹਾਂ ਕਿੰਨ੍ਹਾਂ ਦੇ ਘਰੋਂ ਮਿਲੀਆਂ ਹੈਗੀਆਂ, ਪਰ ਖਬਰਾਂ ਕਾਫੀ ਲੱਗੀਆਂ ਸੀਗੀਆਂ। ਤੇ ਭਾਵੇਂ ਕਾਫੀ ਕੋਸ਼ਿਸ਼ ਕੀਤੀ ਗਈ ਵੀ ਕੋਈ ਧਰਨਾ ਨਾ ਲੱਗੇ, ਪਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿਸਾਨ ਆ ਜਿਹੜੇ ਅੱਜ ਫੇਰ ਵੱਖ-ਵੱਖ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਬੈਠੇ ਹੋਏ ਆ। ਸਾਡੇ ਨਾਲ ਕੁਝ ਕਿਸਾਨ ਆਗੂ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ।
ਅੱਛਾ, ਅੱਜ ਜੋ ਪ੍ਰਦਰਸ਼ਨ ਕਰ ਰਹੇ ਹੋ ਪ੍ਰਧਾਨ ਜੀ, ਪਹਿਲਾਂ ਤਾਂ ਇਹ ਸੀਗਾ ਕਿ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਹੋਇਆ ਸੀਗਾ ਵੀ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ ਸੀਗਾ, ਪਰ ਅੱਜ ਉਹਨਾਂ ਨੂੰ ਛੱਡ ਦਿੱਤਾ, ਪਰ ਤੁਸੀਂ ਫੇਰ ਵੀ ਪ੍ਰਦਰਸ਼ਨ ਕਰ ਰਹੇ ਹੋ ਅੱਜ ਦੇ, ਫਿਰ ਪ੍ਰਦਰਸ਼ਨ ਦੀ ਕੀ ਤੁਕ ਬਣਦੀ?
ਦੇਖੋ ਜੀ, ਜਿਹੜੇ ਲੋਕ ਲਹਿਰ ਹੁੰਦੀ ਜਾਂ ਲੋਕ ਰੋਹ ਹੁੰਦਾ ਨਾ, ਉਹ ਬਹੁਤ ਵੱਡਾ ਹੁੰਦਾ। ਸਰਕਾਰਾਂ ਨੂੰ ਇਹ ਭੁਲੇਖਾ ਹੁੰਦਾ ਕਿ ਅਸੀਂ ਇਹਨਾਂ ਨੂੰ ਦਬਾ ਲਾਂਗੇ, ਇਹਨਾਂ ਨੂੰ ਘਰਾਂ ਤੋਂ ਚੱਕ ਲਾਂਗੇ ਅਸੀਂ, ਜਾਂ ਦੇ ਧਰਨੇ ਤੇ ਜਾਂਦੇ ਉੱਥੇ ਗ੍ਰਿਫਤਾਰ ਕਰ ਲਾਂਗੇ। ਬਹੁਤ ਕੋਸ਼ਿਸ਼ ਕਰਦੀਆਂ ਹੁੰਦੀਆਂ ਸਰਕਾਰਾਂ। ਜਿਵੇਂ 5 ਤਰੀਕ ਨੂੰ ਸਾਨੂੰ ਚੰਡੀਗੜ੍ਹ ਜਾਂਦਿਆਂ ਨੂੰ ਰੋਕਿਆ ਗਿਆ, ਰਾਤ ਨੂੰ ਕਿਸਾਨਾਂ ਨੂੰ ਘਰਾਂ ਤੋਂ ਚੱਕਿਆ ਗਿਆ, ਪਰ ਲੋਕ ਰੁਕੇ ਨਹੀਂ, ਫਿਰ ਵੀ ਸੜਕਾਂ ਤੇ ਨਿਕਲੇ। ਤੇ ਸਰਕਾਰਾਂ ਨੂੰ ਇਹ ਭੁਲੇਖਾ ਕੱਢ ਦੇਣਾ ਚਾਹੀਦਾ। ਪਰ ਜਿਹੜੇ ਤੁਸੀਂ ਗੱਲ ਕਰਦੇ ਆ ਕਿ ਕਿਸਾਨ ਤਾਂ ਰਿਹਾ ਕਰਤੇ, ਇਹ ਕਿਸਾਨ ਕੋਈ ਪੋਲੇ ਪੈਰੀ ਨਹੀਂ ਰਿਹਾ ਕੀਤੇ। ਸਾਰਿਆਂ ਨੂੰ ਪਤਾ ਕਿ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਲੀਕਿਆ ਹੋਇਆ ਸੀਗਾ ਪਿਛਲੇ ਹਫ਼ਤੇ ਤੋਂ, ਤੇ ਸਰਕਾਰ ਤੇ ਜਿਹੜਾ ਬਹੁਤ ਵੱਡਾ ਦਬਾਅ ਬਣਿਆ ਪਿਆ ਸੀਗਾ। ਤੇ ਇੱਕ ਉਹ ਸਰਕਾਰ ਨੂੰ ਇਹ ਲੱਗ ਰਿਹਾ ਸੀ ਕਿ ਹੁਣ ਇਹ ਜਥੇਬੰਦੀਆਂ ਸਾਰੀਆਂ ਇੱਕ ਹੋ ਰਹੀਆਂ, ਵੀ ਇੱਕ ਦੂਜੇ ਨੂੰ ਸਮਰਥਨ ਦੇ ਰਹੀਆਂ। ਇਹ ਪਹਿਲਾਂ ਸਰਕਾਰਾਂ ਨੇ ਨਿਖੇੜਿਆ, ਪੂਰਾ ਜ਼ੋਰ ਲਾਇਆ ਸਰਕਾਰਾਂ ਨੇ, ਕੁਝ ਜਥੇਬੰਦੀਆਂ ਨੂੰ ਉੱਥੇ ਬਿਠਾਇਆ ਲਿਜਾ ਕੇ ਸੈਂਟਰ ਦੀ ਸ਼ਹਿ ਤੇ। ਫਿਰ ਭਗਵੰਤ ਮਾਨ ਉਹੀ ਮੀਟਿੰਗ ਕਰਾਉਂਦਾ ਰਿਹਾ ਉਹਨਾਂ ਨਾਲ। ਇਹਨਾਂ ਨੂੰ ਭਗਵੰਤ ਮਾਨ ਚੰਗਾ ਲੱਗਣ ਲੱਗ ਪਿਆ ਉੱਥੇ ਬੈਠਿਆਂ ਨੂੰ ਕਿ ਭਗਵੰਤ ਮਾਨ ਬਹੁਤ ਵਧੀਆ ਸਾਡੀ ਸੈਂਟਰ ਨਾਲ ਮੀਟਿੰਗ ਕਰਾ ਕੇ ਤੇ ਜਿਹੜੇ ਮਸਲੇ ਸਾਡੇ ਹੱਲ ਹੋ ਜਾਣਗੇ। ਪਰ ਉਹ ਉਹਨਾਂ ਦਾ ਭੁਲੇਖਾ ਜਿਹੜਾ ਭਗਵੰਤ ਮਾਨ ਸਰਕਾਰ ਨੇ ਕੱਢਿਆ, 19 ਤਰੀਕ ਨੂੰ ਪਹਿਲਾਂ ਚੰਡੀਗੜ੍ਹ 'ਚ ਮੀਟਿੰਗ ਹੁੰਦੀ ਆ, ਉਸ ਤੋਂ ਬਾਅਦ ਮੀਟਿੰਗ ਤੋਂ ਜਦੋਂ ਪੰਜਾਬ ਦੀ ਹੱਦ 'ਚ ਐਂਟਰ ਕਰਦੇ ਆ ਕਿਸਾਨ ਆਗੂ ਸਾਡੇ ਮੋਹਾਲੀ, ਉੱਥੋਂ ਉਹਨਾਂ ਨੂੰ ਫੜਿਆ ਜਾਂਦਾ, ਡਿਟੇਨ ਕੀਤਾ ਜਾਂਦਾ। ਤੇ ਫਿਰ ਜਿਹੜਾ ਕੁਝ ਵਾਪਰਿਆ ਖਨੌਰੀ ਤੇ ਸ਼ੰਭੂ ਰਾਤ ਦੇ ਹਨੇਰੇ ਦੇ ਵਿੱਚ, ਕੁਛ ਕੁ ਸਾਡੀਆਂ ਬਜ਼ੁਰਗ ਕਿਸਾਨ ਬੀਬੀਆਂ, ਬਜ਼ੁਰਗ ਕਿਸਾਨ, ਕੋਈ ਖਾਣਾ ਬਣਾ ਰਿਹਾ ਸੀ, ਕੋਈ ਖਾਣਾ ਖਾ ਰਿਹਾ ਸੀਗਾ, ਜਿਸ ਤਰ੍ਹਾਂ ਦਾ ਉੱਥੇ ਉਹਨਾਂ ਦੇ ਉੱਤੇ ਜ਼ੁਲਮ ਢਾਇਆ ਗਿਆ, ਉਸ ਤੋਂ ਵੱਡਾ ਜ਼ੁਲਮ ਜੋ ਕਿਸਾਨਾਂ ਦੇ ਉੱਥੇ ਘਰ ਬਣਾਏ ਗਏ ਸੀ, ਪੱਕੇ ਰੈਣ ਬਸੇਰੇ ਸੀਗੇ, ਉਹਨਾਂ ਦੇ ਤੰਬੂਆਂ ਦੇ ਉੱਤੇ ਕਿਵੇਂ ਬੁਲਡੋਜ਼ਰ ਚਲਾਏ ਗਏ, ਉਹਨਾਂ ਦੀ ਵੱਡੀ ਪੱਧਰ ਤੇ ਭੰਨ ਤੋੜ ਕੀਤੀ ਗਈ। ਤੇ ਜਿਹੜਾ ਉੱਥੋਂ ਸਮਾਨ ਆ ਪੁਲਿਸ ਦੀ ਮਿਲੀ ਭੁਗਤ ਦੇ ਨਾਲ, ਸਰਕਾਰ ਦੇ ਐਮਐਲਏ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਉੱਥੋਂ ਵੱਡੀ ਪੱਧਰ ਤੇ ਚੋਰੀ ਹੋਇਆ, ਕਿਉਂਕਿ ਸਰਕਾਰ ਦਾ ਤੇ ਪੁਲਿਸ ਪ੍ਰਸ਼ਾਸਨ ਦਾ ਫਰਜ਼ ਬਣਦਾ ਸੀਗਾ ਕਿ ਕਿਸਾਨਾਂ ਦੀ ਹੱਕ ਸੱਚ ਦੀ ਕਮਾਈ ਆ, ਇਹ ਪਿੰਡਾਂ ਦੇ ਵਿੱਚੋਂ 100-100, 50-50 ਰੁਪਏ ਜਿਹੜਾ ਫੰਡ ਇਕੱਠਾ ਕਰਕੇ ਤੇ ਜਿਹੜਾ ਉੱਥੇ ਆਪਦੇ ਘਰ ਬਣਾਏ ਸੀਗੇ ਜਾਂ ਆਪਦੀਆਂ ਟਰੈਕਟਰ ਟਰਾਲੀਆਂ ਸੀਗੀਆਂ, ਕਿਸੇ ਦੇ ਏਸੀ ਸੀ, ਪੱਖੇ ਸੀਗੇ, ਤੇ ਉਹ ਸਰਕਾਰ ਨੂੰ ਉਹਦੀ ਰਾਖੀ ਕਰਨੀ ਵੀ ਚਾਹੀਦੀ ਸੀ, ਕਿਉਂਕਿ ਕਿਸਾਨਾਂ ਦਾ ਸਮਾਨ ਅਸੀਂ ਵਾਪਸ ਵੀ ਕਰਨਾ। ਤੇ ਉਸ ਤੋਂ ਜਿਹੜਾ ਉੱਥੇ ਵੱਡੀ ਪੱਧਰ ਤੇ ਲੁੱਟ ਹੋਈ ਹੈ ਤੇ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਅੱਜ ਤੱਕ ਮਿਲ ਨਹੀਂ ਰਹੀਆਂ ਗੀਆਂ, ਉਹਦਾ ਵੀ ਸਾਡਾ ਅੱਜ ਵਿਰੋਧ ਸੀਗਾ। ਇਹ ਦੋ ਮੰਗਾਂ ਨੂੰ ਲੈ ਕੇ ਸੀ, ਕਿਸਾਨ ਆਗੂ ਸਾਡੇ ਰਿਹਾ ਹੋਣੇ ਚਾਹੀਦੇ ਆ ਤੇ ਜਿਹੜਾ ਉੱਥੇ ਸਮਾਨ ਦੀ ਭੰਨ ਤੋੜ ਕੀਤੀ ਹੈ, ਸਰਕਾਰ ਉਹਦੀ ਭਰਪਾਈ ਕਰੇ। ਜਿਨ੍ਹਾਂ ਦੀਆਂ ਟਰੈਕਟਰ ਟਰਾਲੀਆਂ ਨਹੀਂ ਮਿਲ ਰਹੀਆਂ, ਉਹ ਜ਼ਰੂਰ ਉਹਨਾਂ ਨੂੰ ਸੌਂਪਣੀਆਂ ਚਾਹੀਦੀਆਂ। ਦੂਜਾ ਜਿਹੜਾ ਭਗਵੰਤ ਮਾਨ ਨੇ ਲੋਕਾਂ ਦੇ ਵਿੱਚ ਇੱਕ ਗਲਤ ਨੈਰੇਟਿਵ ਫੈਲਾਇਆ ਕਿ ਕਿਸਾਨਾਂ ਦੇ ਧਰਨੇ ਲਾਉਣ ਨਾਲ ਜਿਹੜੀ ਪੰਜਾਬ ਦੀ ਤਰੱਕੀ ਤੇ ਬਹੁਤ ਅਸਰ ਪੈਂਦਾ ਜੀ, ਇਹ ਪੰਜਾਬ ਦਾ ਜਿਹੜਾ ਢਾਂਚਾ ਬਹੁਤ ਵਿਗੜ ਰਿਹਾ। ਪਰ ਅਸੀਂ ਇਹਨੂੰ ਦੱਸਣਾ ਚਾਹੁੰਦੇ ਭਗਵੰਤ ਮਾਨ ਸਰਕਾਰ ਨੂੰ ਕਿ ਜਿਹੜੀਆਂ ਪੰਜਾਬ ਦੇ ਵਿੱਚ ਕੌਟਨ ਮਿੱਲਾਂ ਕਿੰਨੀਆਂ ਬੰਦ ਹੋਈਆਂ, ਉਹ ਕਿਸਾਨਾਂ ਦੇ ਧਰਨੇ ਲਾਉਣ ਨਾਲ ਨਹੀਂ ਬੰਦ ਹੋਈਆਂ ਮਾਨ ਸਾਹਿਬ। ਜਾਂ ਸਾਡੀਆਂ ਖੰਡ ਮਿੱਲਾਂ ਕਿੰਨੀਆਂ ਬੰਦ ਹੋਈਆਂ, ਇਹ ਕਿਸਾਨਾਂ ਦੇ ਧਰਨਿਆਂ ਨਾਲ ਨਹੀਂ ਬੰਦ ਹੋਈਆਂ, ਇਹ ਤੁਹਾਡੀਆਂ ਗਲਤ ਨੀਤੀਆਂ ਨਾਲ ਬੰਦ ਹੋਈਆਂ। ਇਹ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਹਾਡੀਆਂ ਨੀਤੀਆਂ ਸਹੀ ਹੋਣ ਤੇ ਕਿਸਾਨ ਧਰਨੇ ਨਾ ਲਾਉਣਗੇ। ਫਿਰ ਮਜ਼ਦੂਰਾਂ ਦੀ ਗੱਲ ਲੈ ਲਓ, ਨਾ ਕੋਈ ਮਜ਼ਦੂਰਾਂ ਦਾ ਮਸਲਾ ਹੱਲ ਹੋਇਆ, ਮਜ਼ਦੂਰ ਤਾਂ ਧਰਨੇ ਲਾਉਣ ਤੇ ਆ। ਟੀਚਰ ਲੈ ਲਓ, ਪ੍ਰਾਈਵੇਟ ਮੁਲਾਜ਼ਮ ਜਿੰਨੇ, ਉਹ ਠੇਕਾ ਮੁਲਾਜ਼ਮ ਤਾਂ ਉਹ ਤੁਰੇ ਫਿਰਦੇ ਆ। ਜਿਹੜਾ ਕਹਿੰਦਾ ਇਹ ਹਰਾ ਪੈਨ ਮੇਰਾ ਇਹਨਾਂ ਨੂੰ ਪੱਕੇ ਕਰਨ ਵਾਸਤੇ ਚੱਲੂਗਾ, ਉਹ ਅੱਜ ਤਾਈਂ ਰੁਲਦੇ ਫਿਰਦੇ ਆ। ਕਿਸੇ ਦੀ ਵੀ ਅੱਜ ਤੱਕ ਜਿਹੜੀ ਸਰਕਾਰ ਨੇ ਮੰਗ ਨਹੀਂ ਮੰਨੀ, ਜਿਹੜੀ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਤੇ ਅੱਜ ਧਰਨਿਆਂ ਨੂੰ ਬਦਨਾਮ ਕਰਨ ਤੇ ਤੁਲੀ ਹੋਈ ਹੈ। ਤੇ ਅਸੀਂ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜੀਆਂ ਕੁਰਸੀਆਂ ਬਹੁਤਾ ਟਾਈਮ ਨਹੀਂ ਰਹਿੰਦੀਆਂ ਹੁੰਦੀਆਂ। ਜਿਵੇਂ ਅਸੀਂ ਭਾਜਪਾ ਦੀ ਰੇਸ ਲਵਾਉਂਦੇ ਰਹੇ ਹਾਂ ਪਿੰਡਾਂ ਦੇ ਵਿੱਚ, ਤੇ ਕਿਸਾਨ ਆਗੂਆਂ ਦੇ ਵਿੱਚ ਤੇ ਕਿਸਾਨਾਂ ਦੇ ਵਿੱਚ ਲੋਕਾਂ ਦੇ ਬੜਾ ਰੋਹ ਹੈ।
ਆਉਣ ਵਾਲੇ ਦਿਨਾਂ 'ਚ ਜਦੋਂ 27 ਦਾ ਇਲੈਕਸ਼ਨ ਆਊਗਾ ਤੇ ਇਹਨਾਂ ਨੂੰ ਅਸੀਂ ਦੱਸਾਂਗੇ ਕਿ ਜਿਹੜੇ ਤੁਸੀਂ ਸਾਡੇ ਨਾਲ ਧੱਕੇ ਕੀਤੇ ਆ, ਉਹਦਾ ਅਸੀਂ ਹਿਸਾਬ ਪੰਜੀ ਪੰਜੀ ਦਾ ਲਵਾਂਗੇ।
ਅੱਛਾ ਪ੍ਰਧਾਨ ਜੀ, ਇਹ ਇੱਕ ਗੱਲ ਇਹ ਵੀ ਹੈਗੀ ਆ ਕਿ ਵੱਡੇ ਪੱਧਰ ਦੇ ਉੱਤੇ ਲੋਕਾਂ ਦੇ ਵਿੱਚ ਇਹ ਪ੍ਰਭਾਵ ਵੀ ਗਿਆ ਹੈਗਾ, ਪ੍ਰਚਾਰ ਵੀ ਹੋਇਆ ਹੈਗਾ ਵੀ ਪਿਛਲੇ ਦਿਨੀਂ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀ ਫੜੋ ਫੜਾਈ ਹੋਈ ਆ, ਧਰਨੇ ਪ੍ਰਦਰਸ਼ਨ ਲਾਉਣ ਤੋਂ ਰੋਕ ਲਾਈ ਗਈ ਹੈਗੀ ਆ, ਤੁਹਾਨੂੰ ਲੱਗਦਾ ਹੈਗਾ ਵੀ ਇਸ ਦੇ ਨਾਲ ਜਿਹੜਾ ਕਿਸਾਨ ਲਹਿਰ ਨੂੰ ਘਾਟਾ ਪਊਗਾ ਜਾਂ ਕਿਸਾਨ ਲਹਿਰ ਡਿਕਲਾਈਨ ਵੱਲ ਜਾਊਗੀ, ਪਿੱਛੇ ਨੂੰ ਜਾਊਗੀ?
ਪਹਿਲੀ ਗੱਲ ਤਾਂ ਵੀ ਜਿਹੜਾ ਇਹ ਆਂਹਦੇ ਸੀਗੇ ਫੜੋ ਫੜਾਈ ਹੋਈ ਆ ਤੇ ਕਿਸਾਨ ਧਰਨੇ ਨਹੀਂ ਲਾਉਣਗੇ ਤਾਂ ਡਰਨਗੇ। ਅਸੀਂ ਆਂਹਦੇ ਆ ਵੀ ਇਹਨਾਂ ਨੇ ਜਿਹੜਾ ਆਮ ਕਿਸਾਨਾਂ ਦਾ, ਜਿਹੜੇ ਆਮ ਜਿਹੜੇ ਘਰਾਂ ਚੋਂ ਨਹੀਂ ਨਿਕਲਦੇ ਸੀ, ਇਹਨਾਂ ਨੇ ਉਹਨਾਂ 'ਚ ਵੀ ਰੋਹ ਪੈਦਾ ਕਰਤਾ ਵੀ ਹੁਣ ਕਿਸਾਨ ਜਿਹੜਾ ਕਹਿੰਦਾ ਸੀ ਮੈਂ ਕਦੇ ਸ਼ਹਿਰ ਨਹੀਂ, ਫਰੀਦਕੋਟ ਨਹੀਂ ਗਿਆ, ਉਹ ਵੀ ਹੁਣ ਉਹ ਪੁੱਛਦਾ ਯਾਰ ਧਰਨੇ ਤੇ ਚੱਲੀਏ ਆਪਾਂ, ਵੀ ਕਿਉਂਕਿ ਇਹ ਸਰਕਾਰ ਧਰਨੇ ਚੋਂ ਨਿਕਲੀ ਸੀਗੀ, ਵੀ ਇਹਨਾਂ ਨੇ ਆਖਿਆ ਸੀਗਾ ਵੀ ਧਰਨੇ ਨਹੀਂ ਲੱਗਣਗੇ, ਪਰ ਇਹਨਾਂ ਨੇ ਉਹ ਥੋੜ੍ਹਾ ਆਖਿਆ ਸੀਗਾ ਵੀ ਅਸੀਂ ਵਿਕਾਸ ਕਰਾਂਗੇ, ਧਰਨੇ ਤਾਂ ਨਹੀਂ ਲੱਗਣਗੇ। ਪਰ ਇਹਨਾਂ ਨੂੰ ਆਪਾਂ ਨੂੰ, ਸਾਨੂੰ ਸਮਝ ਨਹੀਂ, ਸਾਡੇ ਲੋਕਾਂ ਨੂੰ ਸਮਝ ਨਹੀਂ ਆਈਗੀ ਵੀ ਇਹਨਾਂ ਨੇ ਧਰਨੇ ਅਸਲ ਤਾਂ ਜ਼ਬਰਦਸਤੀ ਰੋਕਣੇ ਸੀਗੇ, ਪਰ ਜਿਹੜਾ ਇਹਨਾਂ ਨੂੰ ਇਹ ਆ ਵੀ ਧਰਨੇ ਨਹੀਂ ਲੱਗਣਗੇ ਤੇ ਧਰਨੇ ਤਾਂ ਉਦੋਂ ਦੇ ਚੱਲੀ ਜਾਂਦੇ ਆ। 5 ਤਰੀਕ, 4 ਤਰੀਕ ਤੋਂ ਉਗਰਾਹਾਂ ਵਰਗਿਆਂ ਨੂੰ ਚੱਕਿਆ ਸੀ, ਸਾਰੇ ਆਗੂਆਂ ਨੂੰ ਚੱਕਿਆ ਸੀਗਾ। ਹੁਣ ਉਦੋਂ ਦੇ ਧਰਨੇ ਹੀ ਚੱਲੀ ਜਾਂਦੇ ਆ। ਜਿਹੜੇ ਹੁਣ ਸਾਡੇ ਆਗੂ ਛੱਡੇ ਆ, ਇਹ ਆਗੂ ਇਹਨਾਂ ਨੇ ਪੋਲੇ ਪੈਰੀਂ ਨਹੀਂ ਛੱਡੇ, ਇਹਨਾਂ ਦੀ ਹਿੱਕ ਤੇ ਧੌਣ ਤੇ ਗੋਡਾ ਰੱਖ ਕੇ ਫੇਰ ਆਗੂਆਂ ਨੂੰ ਰਿਹਾਅ ਕਰਾਇਆ ਵਿਆ। ਇਹ ਜੇ ਕਹਿ ਦਈਏ ਪੋਲੇ ਪੈਰੀਂ ਰੱਖੇ ਆ, ਇਹਨਾਂ ਨੇ ਡੱਲੇਵਾਲ ਛਾਉਣੀ ਬਣਾਤਾ। ਕੀ ਡੱਲੇਵਾਲ 'ਚ ਕੀ ਆ ਬਈ, ਸਾਡਾ ਆਗੂ ਤਾਂ ਉੱਥੇ ਫੜਿਆ ਹੋਇਆ ਵਿਆ ਤੇ ਇਹਨਾਂ ਨੇ ਡੱਲੇਵਾਲ ਨੂੰ ਕਿਉਂ ਘੇਰੀ ਬੈਠੇ ਆ? ਆ ਨਾਲ ਹੀ ਇਹਨਾਂ ਦਾ ਵੇਖ ਲਓ, ਪਿੰਡ ਚੌਕੇ 'ਚ ਵੇਖ ਲਓ, ਆਦਰਸ਼ ਸਕੂਲ ਆ, ਗਰਭਵਤੀ ਔਰਤਾਂ ਦੇ ਇਹਨਾਂ ਨੇ ਢਿੱਡਾਂ 'ਚ ਲੱਤਾਂ ਮਾਰੀਆਂ। ਕਿਹਨੇ ਮਾਰੀਆਂ? ਅਸੀਂ ਉਹ ਆਹਨੇ ਵੀ ਇਹ ਮਾਨ ਸਰਕਾਰ ਇੰਨੀ ਮਾੜੀ ਤੇ ਨਿਕੰਮੀ ਤੇ ਭ੍ਰਿਸ਼ਟ ਵੀ ਇਹਨਾਂ ਨੇ ਆਪਦੇ ਮੁਲਾਜ਼ਮ ਛੱਡ ਕੇ, ਕਿਉਂ ਮੁਲਾਜ਼ਮ ਸਾਡਾ ਤਾਂ ਹੈ ਹੀ ਨਹੀਂ, ਕਿਉਂ ਮੁਲਾਜ਼ਮ ਨੇ ਤੇ ਇਹਨਾਂ ਦੀ ਖਾਣੀ ਆ। ਅਸੀਂ ਨਾਂ ਲੈ ਦਿੰਦੇ ਆ ਵੀ ਸਾਡੇ ਮੁਲਾਜ਼ਮ ਲੱਗ ਗਿਆ, ਉਹ ਕਿਸਾਨ ਦਾ ਪੁੱਤ ਰਹਿ ਗਿਆ, ਪਰ ਉਹ ਕਿਸਾਨ ਜਿੱਦਾਂ ਮੁਲਾਜ਼ਮ ਲੱਗ ਜਾਂਦਾ, ਉਹ ਕਿਸਾਨ ਦਾ ਪੁੱਤ ਨਹੀਂ ਰਹਿ ਜਾਂਦਾ ਗਿਆ। ਕਿਉਂਕਿ ਚੌਕੇ ਪਿੰਡ ਵਾਲੀ ਗੱਲ ਉਹੀ ਫੇਰ ਮੁੜ ਮੁੜ ਕੇ ਆਉਂਦੀ ਆ ਵੀ ਜਿਹੜੀਆਂ ਗਰਭਵਤੀ ਔਰਤਾਂ ਆਮ, ਪਹਿਲੀ ਗੱਲ ਤਾਂ ਵੀ ਜੇ ਗਰਭਵਤੀ ਔਰਤ ਨੂੰ ਸਾਡਾ ਬੰਦਾ ਹੱਥ ਨਹੀਂ ਲਾਉਂਦਾ ਯਾਰ, ਇਹ ਲੰਮੇ ਪਾ ਪਾ ਕੁੱਟਦੇ ਆ, ਸਿਰਾਂ ਤੇ ਚੁੰਨੀਆਂ ਨਹੀਂ ਰਹਿਣ ਦਿੱਤੀਆਂ। ਕਿੱਥੇ ਸਾਡੀਆਂ ਜਿਹੜੀਆਂ ਬੀਬੀਆਂ ਮਾਈ ਭਾਗੋ ਦੀਆਂ ਵਾਰਸਾਂ ਸੀ, ਸਿਰ ਤੋਂ ਚੁੰਨੀ ਲਹਿਣ ਨਹੀਂ ਦਿੰਦੀਆਂ ਸੀ, ਤੇ ਇਹ ਸਰਕਾਰ ਨੇ ਯਾਰ ਚੁੰਨੀਆਂ ਲਾਹ ਲਾਹ ਕੁੱਟੀਆਂ। ਤੇ ਫੇਰ ਇਹਨਾਂ ਨੇ ਜਿਹੜੀਆਂ ਵਿੱਚ ਪੱਗਾਂ, ਪੱਗਾਂ ਵੀ ਲਾਹ ਲਾਹ ਕੁੱਟਦੇ ਯਾਰ। ਇਹਨਾਂ ਨੂੰ ਕਿੱਧਰਲਾ ਪੱਖ ਆ ਵੀ ਇਹ ਇਹਨਾਂ ਨੂੰ ਕੁੱਟਣ?
ਅੱਛਾ ਪ੍ਰਧਾਨ ਜੀ, ਅੱਜ ਅਖਬਾਰ ਦੇ ਵਿੱਚ, ਮੇਬੀ ਕੱਲ੍ਹ ਦੇ ਅਖਬਾਰ ਦੇ ਵਿੱਚ ਤੁਹਾਡੀ ਜਥੇਬੰਦੀ ਦੇ ਪ੍ਰਧਾਨ ਉਗਰਾਹਾਂ ਸਾਹਿਬ ਦਾ ਇਹ ਵੀ ਬਿਆਨ ਲੱਗਿਆ ਹੈਗਾ ਕਿ ਭਾਵੇਂ ਇਸ ਦੇ ਨਾਲ ਕਿਸਾਨੀ ਮੂਵਮੈਂਟ ਤਾਂ ਪਿੱਛੇ ਨੂੰ ਨਹੀਂ ਜਾਊਗੀ, ਪਰ ਨਾਲ ਲੱਗਵੀਂ ਗੱਲ ਉਹਨਾਂ ਨੇ ਇਹ ਵੀ ਆਖੀ ਹੈਗੀ ਆ ਕਿ ਪੰਜਾਬ ਦੇ ਵਿੱਚ ਹੁਣ ਇੱਕ ਖੇਤਰੀ ਪਾਰਟੀ ਦੀ ਜ਼ਰੂਰਤ ਹੈਗੀ। ਤੁਹਾਨੂੰ ਲੱਗਦਾ ਹੈ ਕਿ ਵੀ ਜੇ ਪੰਜਾਬ ਦੇ ਵਿੱਚ ਵਾਕਈ ਖੇਤਰੀ ਪਾਰਟੀ ਬਣ ਗਈ ਤਾਂ ਕਿਸਾਨਾਂ ਦੇ ਮੰਗਾਂ ਮਸਲੇ ਹੱਲ ਹੋ ਜਾਣਗੇ? ਕਿਉਂਕਿ ਉਹਨਾਂ ਨੇ ਇਹ ਗੱਲ ਆਖੀ ਹੈਗੀ ਵੀ ਮਾਨ ਸਾਹਿਬ ਦੀ ਸਰਕਾਰ ਆਈ, ਦਿੱਲੀ ਤੋਂ ਚੱਲ ਰਹੀ ਹੈਗੀ ਆ, ਖੇਤਰੀ ਪਾਰਟੀ ਵੀ ਹੋਣੀ ਚਾਹੀਦੀ। ਤੁਹਾਨੂੰ ਲੱਗਦਾ ਹੈਗਾ?
ਨਹੀਂ, ਅਸੀਂ ਖੇਤਰੀ ਪਾਰਟੀ ਅਸੀਂ ਤਾਂ ਜਥੇਬੰਦੀਆਂ ਨੂੰ ਆਹਨੇ ਆ।
ਜੀ।
ਸਾਡੇ ਉਗਰਾਹਾਂ ਸਾਹਿਬ ਨੇ ਖੇਤਰੀ ਪਾਰਟੀ ਜਥੇਬੰਦੀਆਂ ਨੂੰ ਆਖਿਆ ਵੀ ਇੱਕ ਪਲੇਟਫਾਰਮ ਤੇ ਜਿੰਨਾ ਚਿਰ ਜਥੇਬੰਦੀਆਂ ਇਕੱਠੀਆਂ ਨਹੀਂ ਹੁੰਦੀਆਂ, ਓਨਾ ਚਿਰ ਸਾਡੇ ਮਸਲੇ ਹੱਲ ਨਹੀਂ ਹੁੰਦੇਗੇ। ਹੋਰ ਕੋਈ ਉਹਨਾਂ ਨੇ ਕੋਈ ਨਾ ਅੱਜ ਤੱਕ ਉਗਰਾਹਾਂ ਸਾਹਿਬ ਨੇ 38 ਸਾਲ ਹੋ ਗਏ ਵੋਟ ਪਾਈ ਆ, ਨਾ ਕਦੇ ਪਾਉਣ ਨੂੰ ਆਖਿਆ ਤੇ ਨਾ ਹੀ ਕਦੇ ਆਖਣਗੇ। ਵੀ ਯਾਨੀ ਕਿ ਉਹਨਾਂ ਦੀ ਸੋਚ ਤੇ ਇਹ ਆ ਵੀ ਇੱਕ ਪਲੇਟਫਾਰਮ ਤੇ ਜਿੰਨਾ ਚਿਰ ਜਥੇਬੰਦੀਆਂ ਇਕੱਠੀਆਂ ਨਹੀਂ ਹੁੰਦੀਆਂ। ਆ ਹੁਣ ਵੀ ਸੰਯੁਕਤ ਕਿਸਾਨ ਮੋਰਚੇ ਨੇ ਜੇ ਇੱਕ ਕਾਲ ਦਿੱਤੀ ਆ ਤੇ ਸਾਡੇ ਸਾਥੀ ਰਾਤ ਰਿਹਾਅ ਕੀਤੇ ਆ, ਤੇ ਨਹੀਂ ਕਿੱਥੇ ਤੇ ਕਦੇ ਤਾਂ ਕਹਿ ਦਿੰਦੇ ਸੀ ਅਸੀਂ ਅਰੈਸਟ ਨਹੀਂ ਕੀਤੇ, ਕਦੇ ਕਹਿ ਦਿੰਦੇ ਆਪਦੀ ਮਰਜ਼ੀ ਨਾਲ ਹਸਪਤਾਲ 'ਚ ਬੈਠੇ ਆ, ਤੇ ਹੁਣ ਕਿੱਥੋਂ ਆ ਗਏ? ਮਾਨ ਸਰਕਾਰ ਦੇ ਉਹਨਾਂ ਨੇ ਹਿੱਕ 'ਚ ਗੋਡਾ ਦਿੱਤਾ ਵੀ ਖੇਤ ਤੁਸੀਂ ਆਂਹਦੇ ਸੀਗੇ, ਪਰ ਤੁਸੀਂ ਖੁੰਢਾਂ ਤੋਂ ਚੱਲਣ ਵਾਲੀ ਸਰਕਾਰ ਹੁਣ ਕਿੱਥੋਂ ਚੱਲਦੀ ਆ? ਦਿੱਲੀਓਂ ਚੱਲਦੀ ਆ। ਕਾਂਗਰਸ ਵੀ ਦਿੱਲੀਓਂ ਚੱਲਦੀ ਸੀ, ਭਾਜਪਾ ਵੀ ਦਿੱਲੀਓਂ ਆ, ਤੇ ਜਿਹੜੀ ਇਹਨਾਂ ਦੀ ਮਾਨ ਸਰਕਾਰ ਇਹ ਵੀ ਦਿੱਲੀਓਂ ਆ। ਹੁਣ ਸਾਡਾ ਕੇਜਰੀਵਾਲ ਦਾ ਪੰਜਾਬ ਨੂੰ ਕੀ ਦੇਣਾ? ਜੇ ਅਸੀਂ ਆਖੀਏ ਤਾਂ ਕੋਈ ਕੀ ਦੇਣਾ ਵੀ ਉਹਨੂੰ ਕਿੰਨੀ ਤਾਂ ਫੋਰਸ ਹੀ ਲਾਈ ਬੈਠਾ, ਉਹ ਕਿਹਦੇ ਤੇ ਅਸਰ ਆ? ਉਹ ਸਾਡੇ ਕਿਸਾਨਾਂ ਤੇ, ਮਜ਼ਦੂਰਾਂ ਤੇ, ਛੋਟੇ ਦੁਕਾਨਦਾਰਾਂ ਤੇ, ਉਹ ਸਾਰਾ ਉਹਦੇ ਤੇ ਅਸਰ ਆ ਵੀ ਸਾਡੇ ਤੇ ਅਸਰ ਪੈਂਦਾ ਇਹਦਾ ਉਹਦਾ। ਤੇ ਨਹੀਂ ਤਾਂ ਜਦੋਂ ਛੇਕਿਆ ਹੋਇਆ ਬੰਦਾ, ਉਹਨੂੰ ਇਹਨੂੰ ਇੱਥੇ ਲਿਆ ਕੇ ਉਹਨੂੰ ਅਹੁਦੇ ਦੇਣ ਦੀ ਕੀ ਲੋੜ ਆ ਤੇ ਉਹਨੂੰ ਪਾਰਟੀਆਂ 'ਚ ਆਗੂ ਰੱਖਣ ਦੀ ਕੀ ਲੋੜ ਆ ਉਹਨੂੰ?
ਜੀ। ਅੱਛਾ ਬਾਈ ਜੀ, ਵੱਡੀ ਗੱਲ ਤਾਂ ਇਹ ਹੋਈ ਹੈਗੀ ਆ ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਬਣਿਆ, ਕੁਛ ਕੁ ਪਹਿਲਾਂ ਮਤਭੇਦ ਹੋਏ ਪਰ ਦੁਬਾਰਾ ਤੋਂ ਇਕੱਠੇ ਹੋ ਰਹੇ ਹੈਗੇ। ਤੁਹਾਨੂੰ ਲੱਗਦਾ ਹੈਗਾ ਇਸ ਦੇ ਨਾਲ ਕਿਸਾਨ ਮੂਵਮੈਂਟ ਨੂੰ ਕੁਛ ਹੁਲਾਰਾ ਮਿਲੇਗਾ ਆਉਣ ਵਾਲੇ ਸਮੇਂ 'ਚ?
ਪੂਰਾ ਮਿਲੂਗਾ ਜੀ। ਪਹਿਲਾਂ ਤਾਂ ਮੈਂ ਇਸ ਗੱਲ ਦੀ ਭਗਵੰਤ ਮਾਨ ਨੂੰ ਹੀ ਵਧਾਈ ਦੇਣਾ ਚਾਹੁੰਦਾ। ਉਹਨੇ ਭਾਵੇਂ ਜ਼ੁਲਮ ਹੀ ਕੀਤਾ ਉੱਥੇ ਕਿਸਾਨਾਂ ਦੇ ਉੱਤੇ, ਆਪਦੀ ਫੋਰਸ ਲਾ ਕੇ, ਸੁੱਤੇ ਪਏ ਬੰਦਿਆਂ ਦੇ ਉੱਤੇ ਲਾਠੀਚਾਰਜ ਕਰਾ ਕੇ। ਤੇ ਜਿਵੇਂ ਤੁਸੀਂ ਵੇਖਿਆ ਮਨਦੀਪ ਸਿੱਧੂ ਜਿਹੜਾ ਉਹ ਡੀਆਈਜੀ, ਉਹ ਕਿਵੇਂ ਧਮਕੀ ਦੇ ਰਿਹਾ ਸੀ ਵੀ ਜਿਵੇਂ ਇੱਕ ਨਿਹੱਥੇ ਬੰਦਿਆਂ ਨੂੰ ਹਨਾ ਵੀ ਕਹਿੰਦਾ ਸੀ ਤੁਸੀਂ, ਅਸੀਂ 3000 ਆ, ਤੁਸੀਂ 300 ਆ, ਤੇ ਕੀ ਕਰਨਾ। ਤੁਸੀਂ ਵੇਖੋ ਕਿੰਨਾ ਮਤਲਬ ਕਿਵੇਂ ਧਮਕੀ ਦੇ ਰਿਹਾ ਸੀ। ਤੇ ਕੀਤਾ ਤਾਂ ਭਗਵੰਤ ਮਾਨ ਸਰਕਾਰ ਨੇ ਜ਼ੁਲਮ ਕਿਸਾਨਾਂ ਤੇ, ਪਰ ਦੂਜੇ ਪਾਸੇ ਉਹਨੇ ਚੰਗਾ ਕੀਤਾ ਵੀ ਜਿਹੜੇ ਸਾਡੇ ਜਿੰਨੇ ਵੀ ਜਥੇਬੰਦੀਆਂ ਦੇ ਕੁਛ ਪ੍ਰਧਾਨ ਸੀਗੇ, ਉਹ ਆਪਸ ਦੇ ਵਿੱਚ ਸਾਰਿਆਂ ਦੇ ਬਣਦੀ ਨਹੀਂ ਸੀ, ਕੋਈ ਵਿਚਾਰ ਨਹੀਂ ਰਲਦੇ ਸੀ, ਹਨਾ। ਹੁਣ ਸਾਰੇ ਇੱਕ ਹੋ ਗਏ ਆ ਤੇ ਹੁਣ ਇਹ ਲੜਾਈ ਬਹੁਤ ਵੱਡੀ ਹੋਊਗੀ। ਇਹ ਮਾਨ ਸਰਕਾਰ ਦੇ ਉਲਟੇ ਦਿਨ ਸ਼ੁਰੂ ਹੋ ਗਏ ਹੁਣ। ਆਹ 1.5 ਸਾਲ ਤੋਂ ਬਾਅਦ ਨਾ ਤਾਂ ਇਹਦੀ ਸਰਕਾਰ ਹੋਣੀ ਹੈ ਤੇ ਪਿੰਡਾਂ ਦੇ ਵਿੱਚ ਕਿਸਾਨਾਂ ਨੇ ਸਾਰਿਆਂ ਦੇ, ਮੈਂ ਤਾਂ ਕਹਿੰਦਾ ਸਾਰੇ ਪਿੰਡ ਪਿੰਡ ਮਤਾ ਪਾਵੇ ਸਾਰੀਆਂ ਜਥੇਬੰਦੀਆਂ ਵੀ ਇਹਨਾਂ ਦਾ ਕੋਈ ਵੀ ਸਰਪੰਚ, ਪੰਚ, ਐਮਐਲਏ ਕਿਸੇ ਵੀ ਪਿੰਡ 'ਚ ਵੜਨਾ ਨਹੀਂ ਚਾਹੀਦਾ ਅਗਲੇ ਇਲੈਕਸ਼ਨ ਵੇਲੇ।
ਜੀ, ਧੰਨਵਾਦ।